ਨੇ ਪੀਣੀ ਹੈ।
ਕਿੰਨੀ ਆ?
ਹਾਏ ਹਾਏ ਰੱਬਾ।
ਬੌਲਿਆਂ ਵਾਂਗੂ ਹੱਸੀ ਜਾਂਦੀ ਹੈ।
ਦੋ ਢਾਈ।
ਹੈਂ, ਦੱਸ ਤਾਂ ਦੇ। ਹੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖਣਗੇ। ਤੇ ਤੁਸੀਂ ਦੇਖਦੇ ਹੋਵੋਗੇ ਵੀ ਕਿਵੇਂ ਆ ਸਵੇਰੇ ਸਵੇਰੇ ਪਟਕਾ ਬੰਨਿਆ। ਹਾਂਜੀ, ਆਪਾਂ ਨਹਾ ਕੇ ਰੈਡੀ ਹੋ ਗਏ ਸੀ ਤੇ ਗੁਰਦੁਆਰਾ ਸਾਹਿਬ ਚੱਲੇ ਸੀ ਤੇ ਮੈਂ ਕਿਹਾ ਵੀ ਵਲੌਗ ਵੀ ਸ਼ੁਰੂ ਕਰ ਲਈਏ ਤੇ ਤੁਹਾਨੂੰ ਵੀ ਦਰਸ਼ਨ ਕਰਾ ਦਈਏ ਸਵੇਰੇ ਸਵੇਰੇ। ਚਲੋ ਜੀ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਦਿਨ ਦੀ ਸ਼ੁਰੂਆਤ ਜੀ। ਠੰਡ ਇੱਥੇ ਵੀ ਆਪਣੇ ਹੋ ਗਈ, ਬਹੁਤ ਠੰਡ ਲੱਗ ਰਹੀ ਹੈ। ਹੁਣ ਨਹਾ ਕੇ ਆਏ ਆ ਤੇ ਆਪਾਂ ਨਾ ਗੁਰਦੁਆਰਾ ਸਾਹਿਬ ਤੋਂ ਆ ਕੇ ਚਾਹ ਪੀ ਲਈ ਤੇ ਹੁਣ ਚੱਲ ਰਹੀ ਹੈ ਘਰ 'ਚ ਅੱਜ ਸਫਾਈ। ਤੇ ਅੱਜ ਮੈਂ ਆ ਥੋੜਾ ਬਹੁਤ ਕੰਮ ਕਰਾਉਣਾ ਨਾਲ, ਤੇ ਜਿਵੇਂ ਕਿ ਮੇਰੇ ਪਿੱਛੇ ਗ੍ਰੀਨ ਜਿਹਾ ਤੁਸੀਂ ਪਰਦਾ ਦੇਖਦੇ ਹੋ, ਇਹਨੂੰ ਖੋਲ੍ਹਣਾ, ਇਹਦੀ ਸਫਾਈ ਕਰਨੀ ਹੈ, ਧੋਣਾ ਧੂਣਾ ਹੋਣਾ। ਤੇ ਆ ਉੱਪਰ ਸਫਾਈ ਚੱਲ ਰਹੀ ਹੈ। ਨਹੀਂ, ਦੀਵਾਲੀ ਦੀ ਸਫਾਈ ਤਾਂ ਹੁੰਦੀ ਸੀ ਵੀ ਗਰਮੀਆਂ ਦੀ ਕਾਹਦੀ ਸਫਾਈ ਹੋ ਗਈ ਹੈ? ਵਿਸਾਖੀ ਦੀ ਹੈ। ਸਾਰਾ ਹੀ ਪੱਟਿਆ ਪਿਆ ਸਮਾਨ ਤਾਂ, ਸਾਰੇ ਪਰਦੇ ਪੁਰਦੇ ਖੋਲ੍ਹਿਆ, ਧੋਣ ਲਈ ਹੈ। ਤੇ ਆਹ ਵਾਲਾ ਖੋਲ੍ਹਣਾ ਗ੍ਰੀਨ ਵਾਲਾ, ਇੱਥੇ ਮੈਂ ਬਾਹਰੋਂ ਦਿਖਾਉਣਾ, ਇੱਥੋਂ ਦੇ ਆਹ ਖੋਲ੍ਹਣਾ। ਇੱਥੋਂ ਨਾ ਧੁੱਪ ਬਹੁਤ ਪੈਂਦੀ ਹੈ ਜੇ ਨਾ ਲਾਈਏ, ਤੇ ਇਹਦੇ ਨਾਲ ਚਾਨਣ ਵੀ ਰਹਿੰਦਾ। ਪਹਿਲਾਂ ਅਸੀਂ ਹੋਰ ਲਾਇਆ ਸੀ, ਫਿਰ ਅੰਦਰ ਹਨੇਰਾ ਜਿਹਾ ਰਹਿੰਦਾ ਸੀ, ਤੇ ਇਹਦੇ ਨਾਲ ਚਾਨਣ ਵੀ ਰਹਿੰਦਾ ਤੇ ਧੁੱਪ ਵੀ ਨਹੀਂ ਹੁੰਦੀ। ਇਹਨੂੰ ਲਾ ਕੇ ਆਪਾਂ ਹੁਣ ਇਹਦੇ ਗਿੱਟੀਆਂ ਲਾਈਆਂ ਹੋਈਆਂ ਨੇ ਇੱਥੇ, ਤੇ ਆਹ ਪਲਾਸ ਨਾਲ ਆਪਾਂ ਪੁੱਟ ਦਾਂਗੇ। ਸਾਰਾ ਹੀ ਲਾਣਾ ਤੇ ਅੱਧਾ ਲਾਣਾ?
ਦੱਸੋ ਤੁਸੀਂ। ਅੱਧਾ ਪੱਟ ਕੇ
ਮੈਂ ਤਾਂ ਕਹਿੰਦਾ ਵੀ ਇੱਥੋਂ ਪੁੱਟ ਕੇ ਸ਼ੀਸ਼ਾ ਸਾਫ਼ ਹੋ ਜੂ ਸਾਰਾ।
ਤੇ ਆ ਫਿਰ ਇੰਝ ਹੀ ਰਹੇਗਾ, ਝਾੜ ਦਾਂਗੇ ਇਹਨੂੰ।
ਹੈਂ, ਇਹ ਤਾਂ ਝਾੜਿਆ ਜਾਣਾ ਹੋਰ, ਨਹੀਂ ਤਾਂ ਫਿਰ ਵੀ ਗੰਦਾ ਹੋਣਾ ਹੀ ਹੈ।
ਇਹਨੂੰ ਝਾੜ ਦਾਂਗੇ।
ਬਸ ਆ ਇੱਥੇ ਤੱਕ ਖੋਲ ਦਿੰਨੇ ਆ, ਸ਼ੀਸ਼ਾ ਸਾਫ਼ ਹੋ ਜੂ ਸਾਰਾ।
ਸ਼ੀਸ਼ਾ ਸਾਫ਼ ਹੋ ਜਾਏਗਾ, ਲਾ ਦੋ।
ਹਾਂ, ਹੋਰ ਇਹਨੇ ਗੰਦਾ ਫੇਰ ਹੋਣਾ ਹੀ ਹੈ।
ਉਹ ਜਾਲੇ ਦੇ ਵਿੱਚ ਲੱਗੇ ਨੇ ਇੰਨਾ ਪੈਣਾ।
ਉਹ ਹਾਂ, ਫਿਰ ਉਹ ਹੱਥ ਪੈ ਜਾਊਗਾ, ਇੱਥੇ ਤੱਕ ਖੋਲ ਦਿੰਨਾ।
ਕਾਟ ਤੋਂ ਕਰ ਦੋ ਫਿਰ ਅੱਧਾ ਲਾ।
ਤੇ ਇੱਧਰ ਕੱਪੜੇ ਸੁੱਕਣੇ ਪੈ ਰਹੇ ਨੇ।
ਅਜੇ ਕਿੱਥੇ
ਹੂੰ
ਹੁਣੇ ਕੱਪੜੇ ਅਜੇ ਤੇ ਧੋਣੇ।
ਲਓ ਜੀ, ਆਪਾਂ ਖੋਲ ਦਈਏ ਫਿਰ ਇਹਨੂੰ। ਜ਼ੋਰ ਵਾਲਾ ਕੰਮ ਹੈ, ਨਹੀਂ ਸੌਖਾ ਨਹੀਂ।
ਇਹੀ ਲੱਗ ਜਾਣਗੇ ਦੁਬਾਰੇ ਸਾਰੇ।
ਹਮ। ਮਗਰ ਤੇ ਦੋ ਹੀ ਰਹਿ ਗਏ।
ਵੀ ਧੋਏ ਬਿਨਾਂ ਸਰਨਾ ਨਹੀਂ ਹੈ।
ਨਾ, ਵੇਖੋ ਕਿੰਨਾ ਗੰਦਾ।
ਫਿਰ ਗੰਦਾ ਤਾਂ ਹਨੇਰੀਆਂ ਚੱਲਦੀਆਂ। ਆਏ ਐ ਸਾਫ ਹੁੰਦਾ।
ਚੱਲ ਰਹਿਣ ਰਹਿਣ ਦੋ ਫਿਰ, ਰਹਿਣ ਦੋ, ਰਹਿਣ ਦੋ, ਉੱਪਰੋਂ ਰਹਿਣ ਦੋ।
ਇਹਦਾ ਕੀ ਧੋਣਾ ਹੈ?
ਚੱਲ ਝਾੜ ਦਾਂਗੇ, ਕੱਪੜਾ ਮਾਰ ਕੇ ਸਾਫ਼ ਕਰ ਦਾਂਗੇ।
ਹਾਂ, ਰਹਿਣ ਦੇ, ਸਾਫ ਹੋ ਜਾਊ। ਉਹ ਕਿੰਨਾ ਗੰਦਾ ਓਏ, ਦਿਖਾਈ ਨੇੜੇ ਲਿਆ ਕੇ ਕਿੰਨੇ ਜਾਲੇ ਨੇ।
ਹੋਰ
ਹਾਂ ਜੀ,
ਦੀਵਾਲੀ ਵੇਲੇ ਲਾਇਆ ਸੀ, ਹੁਣ ਵੇਖੋ ਕਿੰਨੇ ਅੰਦਰੋਂ ਏਡੇ ਬੁਰੇ ਲੱਗਦੇ ਨੇ ਜਾਲੇ ਜਾਲੇ।
ਆਹ ਦੇਖੋ, ਇੱਥੋਂ ਨਹੀਂ ਪਤਾ ਲੱਗਦਾ ਵੀ ਇੰਨਾ ਗੰਦਾ, ਬਾਹਰੋਂ ਜ਼ਿਆਦਾ ਗੰਦਾ ਸੀ। ਇੱਥੋਂ ਤਾਂ ਚੱਲ ਜਾਲੇ ਜਾਲੇ ਦਿਖਦੇ ਆ, ਮਿੱਟੀ ਤਾਂ ਨਹੀਂ ਦਿਖਦੀ ਸੀ, ਸਾਫ਼ ਸੀ ਇੰਨਾ ਸ਼ੀਸ਼ਾ।
ਅੰਦਰੋਂ ਤਾਂ ਸਾਫ਼ ਕਰ ਦਈਏ ਫਿਰ ਬਾਹਰੋਂ।
ਆਹ ਸਮਰ ਤੇ ਖੁਸ਼ਮਨ ਦੀ ਫੋਟੋ ਦੇਖੋ, ਮਸੂਰੀ ਦੀ ਹੈ ਨਾ?
ਸ਼ਿਮਲਾ।
ਨਾ, ਮਸੂਰੀ ਦੀ ਹੈ।
ਮਸੂਰੀ ਦੇ, ਸ਼ਿਮਲੇ ਸੀ ਮੈਨੂੰ ਲੱਗਦਾ।
ਹੂੰ, ਸ਼ਿਮਲੇ ਤਾਂ ਉਦੋਂ ਵੱਡੇ ਸੀਗੇ।
ਨਿੱਕੇ ਨਿੱਕੇ ਹੁੰਦੇ ਤਾਂ ਛੋਟੇ ਜਿਹੇ ਬਣਾ ਕੇ।
ਹਾਂਜੀ, ਆਪਾਂ ਨੇ ਰੋਟੀ ਰਾਟੀ ਖਾ ਲਈ ਤੇ ਹੁਣ ਆਪਾਂ ਕੱਪੜੇ ਕਰ ਲਏ ਸੀ ਚੇਂਜ। ਅੱਜ ਆਪਾਂ ਲਾਉਣੀ ਆ ਜੀ ਸਬਜ਼ੀ। ਪਹਿਲਾਂ ਤਾਂ ਆਪਾਂ ਲੱਗੇ ਆ ਘਰ ਲਾਉਣ ਸਬਜ਼ੀ। ਇੱਥੇ ਥੋੜਾ ਜਿਹਾ ਥਾਂ ਆਪਾਂ ਕੱਚਾ ਰੱਖਿਆ ਹੋਇਆ, ਇੱਥੇ ਸਬਜ਼ੀ ਲਾਉਣੇ ਆ ਤੇ ਫਿਰ ਜਾਵਾਂਗੇ ਆਪਾਂ ਖੇਤ, ਇੱਥੋਂ ਸਬਜ਼ੀ ਲਾ ਕੇ ਦੇਖਦੇ ਆ ਜਿਵੇਂ ਮੌਕਾ ਹੋਊਗਾ। ਤੇ ਆਹ ਆਪਾਂ ਗੁੱਡ ਲਿਆ ਸੀ, ਕਈ ਦਿਨ ਹੋ ਗਏ, ਤੇ ਹੁਣ ਵੱਟਾਂ ਜੀਆਂ ਪਾ ਰਹੇ ਆ। ਚਲੋ ਪਹਿਲਾਂ ਆਪਾਂ ਫਿਰ ਇੱਥੇ ਲਾ ਕੇ ਸਬਜ਼ੀ ਫਿਰ ਚੱਲਾਂਗੇ ਖੇਤ। ਤੇ ਆਹ ਲਾ ਲਈਏ ਬਸ, ਵੱਟਾਂ ਵੁੱਟਾਂ ਪੈ ਗਈਆਂ, ਬੀਜ ਲਾਣੇ ਨੇ। ਇੱਥੇ ਲਾਵਾਂਗੇ ਆਪਾਂ, ਇਸ ਵਾਰ ਲਾਵਾਂਗੇ ਇੱਥੇ ਆਪਾਂ ਚੌਲੇ ਫਲੀਆਂ ਤੇ ਇੱਕ ਅੱਧੀ ਕੋਈ ਹੋਰ ਲਾ ਦਾਂਗੇ ਵੇਖ ਕੇ। ਕਰੇਲਿਆਂ ਦਾ ਬੀਜ ਤੇ ਭਿੰਡੀਆਂ ਦਾ, ਚੌਲੇ ਫਲੀਆਂ ਦਾ ਐਵੇਂ ਦਾ ਆਪਾਂ ਨੇ ਭਿਉਂਇਆ ਹੋਇਆ ਸਵੇਰ ਦਾ ਹੀ, ਤੇ ਉਹ ਲਾ ਦਾਂਗੇ, ਕਿਉਂਕਿ ਅਸੀਂ ਪਿਛਲੀ ਵਾਰੀ ਨਾ ਚੌਲੇ ਫਲੀਆਂ ਤੇ ਮਟਰ ਖੇਤ ਲਾਏ ਸੀ, ਉਹ ਕਾਂਟੂਆਂ ਹੀ ਖਾ ਜਾਂਦੀਆਂ ਨੇ, ਤੋੜਨ ਨੂੰ ਦਿਲ ਹੀ ਨਹੀਂ ਕਰਦਾ। ਜਦ ਜਦੋਂ ਦਾਣਾ ਜਿਹਾ ਬਣਦਾ ਉਦੋਂ ਹੀ ਖਾ ਜਾਂਦੀ ਹੈ ਕਾਂਟੋ। ਉੱਥੇ ਦੋ ਤਿੰਨ ਕਾਂਟੋਆਂ ਰਹਿੰਦੀਆਂ ਨੇ ਆਪਣੀ ਜਾਮਣ ਤੇ, ਤੇ ਉਹ ਬਹੁਤ ਨੁਕਸਾਨ ਕਰਦੀਆਂ ਨੇ ਸਬਜ਼ੀ ਦਾ। ਇਸ ਕਰਕੇ ਅਸੀਂ ਕਿਹਾ ਵੀ ਜਿਹੜੀ ਫਲੀਆਂ ਵਾਲੀ ਆ ਉਹ ਆਪਾਂ ਘਰ ਹੀ ਲਾਉਂਦੇ ਹਾਂ, ਚਾਹੇ ਥੋੜ੍ਹੀ ਜਿਹੀ ਹੋਵੇ, ਚੱਲ ਆਪਾਂ ਨੂੰ ਕੰਮ ਤਾਂ ਆਵੇ ਹੈ ਨਾ, ਉੱਥੇ ਕੰਮ ਹੀ ਨਹੀਂ ਆਉਂਦੀ। ਤੇ ਥੋੜ੍ਹੀ ਬਹੁਤ ਲਾ ਦਾਂਗੇ ਉੱਥੇ ਉਹਨਾਂ ਦੇ ਖਾਣ ਨੂੰ ਵੀ। ਤੇ ਹੁਣ ਆਪਾਂ ਇੱਥੇ ਲਾਉਣੇ ਆ ਬਸ, ਆਹ ਹੁਣ ਪਾਣੀ ਛੱਡ ਕੇ ਆਪਾਂ ਬੀਜ ਲਾ ਦਿੰਦੇ ਹਾਂ। ਆਹ ਆਪਾਂ ਨੇ ਬੀਜ ਭਿਉਂ ਕੇ ਰੱਖ ਲਏ ਸੀਗੇ, ਸਵੇਰ ਦੇ ਭਿਉਂਤੇ ਹੋਏ ਸੀ, ਕਰੇਲਿਆਂ ਦਾ, ਭਿੰਡੀਆਂ ਦਾ ਸੀਗਾ, ਤੇ ਆਹ ਨਾ ਪਤਾ ਨਹੀਂ ਕਾਹਦਾ ਭਿਉਂਤਾ ਗਿਆ, ਮੈਨੂੰ ਤਾਂ ਮੂਲੀਆਂ ਲੱਗਦੀਆਂ ਨੇ, ਪਰ ਉਹਦੇ ਭੁਲੇਖੇ, ਭਿੰਡੀਆਂ ਦੇ ਭੁਲੇਖੇ ਭਿਉਂਇਆ ਗਿਆ, ਕਿਉਂਕਿ ਪਿਛਲੇ ਸਾਲ ਵਾਲੇ ਪਏ ਸੀ। ਤੇ ਆਹ ਵਿੱਚ ਹੈਗੇ ਆਪਣੇ ਚੌਲੇ ਫਲੀਆਂ। ਇਹ ਪਹਿਲਾਂ ਆਪਾਂ ਚੌਲੇ ਫਲੀਆਂ ਲਾਵਾਂਗੇ, ਇੱਕ ਦੋ ਵੇਲਾਂ ਕਰੇਲਿਆਂ ਦੀਆਂ ਲਾ ਦਿੰਦੇ ਹਾਂ, ਤੇ ਬਾਕੀ ਆਪਾਂ ਹੁਣ ਨਵੇਂ ਬੀਜ ਹਜੇ ਲੈ ਕੇ ਆਉਣੇ ਆ ਹੋਰ। ਪਹਿਲਾਂ ਖੇਤ ਜਾ ਕੇ ਤਿਆਰ ਕਰਾਂਗੇ, ਫਿਰ ਉੱਥੇ ਬੀਜ ਲੈ ਆਵਾਂਗੇ ਆਪਾਂ, ਜਗ੍ਹਾ ਦੇ ਹਿਸਾਬ ਨਾਲ ਫਿਰ ਉਵੇਂ ਦੇ ਬੀਜ ਲੈ ਕੇ ਆਵਾਂਗੇ। ਵਾਹਿਗੁਰੂ ਸਤਿਨਾਮ।
ਲਓ ਜੀ, ਫਾਈਨਲੀ ਆਪਾਂ ਸਾਰਿਆਂ ਨੂੰ ਪਾਣੀ ਲਾਤਾ ਤੇ ਕੰਮ ਤਾਂ ਜਲਦੀ ਕੰਪਲੀਟ ਹੋ ਗਿਆ ਕਿਉਂਕਿ ਇਹ ਤਿਆਰ ਸੀ ਸਾਰਾ ਕੁਝ ਨਾ। ਖੇਤ ਵਾਲੇ ਤੇ ਟਾਈਮ ਲੱਗੂਗਾ। ਪਾਣੀ ਸਮਰ ਕਹਿੰਦਾ ਮੈਂ ਲਾਉਣਾ ਇੱਧਰ। ਤੇ ਆ ਧਨੀਆ ਦੇਖਦੇ ਆ ਕਿੰਨੇ ਕੁ ਦਿਨ ਚੱਲਦਾ, ਨਹੀਂ ਤਾਂ ਪੱਟ ਕੇ ਇੱਥੇ ਨਵਾਂ ਲਾ ਦਾਂਗੇ ਆਪਾਂ।
ਮੈਂ ਇਧਰੋਂ ਨਿਕਲਣ ਲੱਗ ਗਿਆ।
ਉਧਰ ਆਪਾਂ ਸਬਜ਼ੀ ਲਾ ਕੇ ਤੇ ਪਾਣੀ ਪੂਣੀ ਲਾਏ ਤੇ ਹੁਣ ਦਸ ਵਜੇ ਵਾਲੀ ਚਾਹ ਦਾ ਟਾਈਮ ਹੋ ਗਿਆ। ਸਾਰੇ ਆਪਣੇ ਆਪਣੇ ਕੰਮ ਲੱਗੇ ਨੇ। ਚਾਹ ਪੀਣ ਦਾ ਦਿਲ ਕਰਦਾ ਸੀ, ਫਿਰ ਮੈਨੂੰ ਕਹਿੰਦੇ ਵੀ ਤੂੰ ਹੀ ਬਣਾ, ਸਾਡੇ ਵਾਸਤੇ ਵੀ ਤੂੰ ਬਣਾ। ਆਪਾਂ ਬਣਾਉਣੇ ਆ ਘੈਂਟ ਜੀ ਚਾਹ। ਤੁਹਾਨੂੰ ਪਤਾ ਫਿਰ ਆਪਾਂ ਕੰਡਿਆਂ ਵਾਲੀ ਚਾਹ ਬਣਾਵਾਂਗੇ ਐਨ। ਇਹਨਾਂ ਨੂੰ ਵੀ ਜਿਹੜੇ ਬੈਠੇ ਆ ਜਿਹੜੇ ਨਾ ਭੱਜਣ ਲਾ ਦਾਂਗੇ ਆਪਾਂ ਇਹਨਾਂ ਨੂੰ ਵੀ ਸ਼ਾਮ ਤੱਕ ਹਟਣ ਹੀ ਨਾ, ਐਵੇਂ ਦੀ ਚਾਹ ਬਣਾ ਕੇ ਪਿਆਉਂਦੇ ਇਹਨਾਂ ਨੂੰ। ਤੇ ਕਰਦੇ ਆ ਸ਼ੁਰੂ ਚਾਹ। ਸਭ ਤੋਂ ਪਹਿਲਾਂ ਤਾਂ ਆ ਜਾ ਬਾਈ ਤੂੰ ਆ ਜਾ। ਪਹਿਲਾਂ ਤਾਂ ਆਪਾਂ ਇਹ ਪੁੱਛ ਕੇ ਆਉਣਾ ਵੀ ਪਾਣੀ ਕਿੰਨਾ ਪਾਉਣਾ, ਕਿਉਂਕਿ ਆਪਾਂ ਨੂੰ ਪਤਾ ਨਹੀਂ ਵੀ ਕਿੰਨਾ ਪਾਉਣਾ ਹੈ ਨਾ। ਜ਼ਿਆਦਾ ਜਣੇ ਦੀ ਬਣਾਉਣੀ ਹੈ, ਇੱਕ ਦੀ ਬਣਾਉਣੀ ਹੋਵੇ ਤਾਂ ਆਪਾਂ ਨੂੰ ਪਤਾ ਹੁੰਦਾ। ਕਿੰਨੇ ਕੱਪ ਪਾਣੀ ਪਾਵਾਂ ਦੱਸ? ਹੱਸੀ ਜਾਂਦੀ। ਲੈ ਚਾਹ ਪੀ ਕੇ ਫਿਰ ਵੇਖੀ ਤੂੰ ਕਹੇਂਗੀ ਹੋਰ ਹੋਰ ਮੰਗੀ, ਫਿਰ ਮੈਂ ਦੁਬਾਰਾ ਨਹੀਂ ਦੇਣੀ। ਦੱਸ ਦੇ, ਉਹ ਦੱਸ ਦੇ ਗੁਰੂ, ਉਂਗਲਾਂ ਖੜੀਆਂ ਕਰਦੇ ਨਹੀਂ ਬੋਲਿਆ ਜਾਂਦਾ।
ਸਾਰਿਆਂ ਨੇ ਪੀਣੀ ਹੈ।
ਕਿੰਨੀ ਆ?
ਹਾਏ ਹਾਏ ਰੱਬਾ।
ਬੌਲਿਆਂ ਵਾਂਗੂ ਹੱਸੀ ਜਾਂਦੀ ਆ।
ਦੋ ਢਾਈ। ਡੈਡੀ ਸੁੱਤੇ ਨੇ ਕਿ ਜਾਗਦੇ?
ਪਤਾ ਨਹੀਂ।
ਡੈਡੀ ਨੂੰ ਪੁੱਛ ਲਓ ਫਿੱਕੀ ਪੀਣੀ।
ਚੱਲ ਡੈਡੀ ਦੀ ਅੱਡ ਬਣਾ ਦਾਂਗੇ ਫਿਰ। ਕੀ ਤੂੰ ਆਪਣੀ ਦੱਸ।
ਆਪਾਂ ਚਾਰ ਜਣੇ ਆ।
ਹੂੰ
ਬਸ ਗਲਾਸ ਡੇਢ ਪਾਣੀ ਪਾ ਲਓ, ਦੋ ਗਲਾਸ।
ਲਓ ਜੀ, ਹੁਣ ਆਪਾਂ ਦੋ। ਮੰਮੀ ਚਾਹ ਮੈਂ ਬਣਾਉਣਾ, ਤੁਸੀਂ ਨਾ। ਆਪਾਂ ਪਾਣੇ ਜੀ ਹੁਣ ਦੋ ਗਲਾਸ, ਕਿਹਾ ਵੀ ਕੱਪ। ਸਮਰ ਡਰਾਇੰਗ ਰੂਮ 'ਚ ਦੋ ਤੋਂ ਵੱਧ ਹੀ ਬਣਾ ਲੈਂਦੇ ਹਾਂ, ਫਿਰ ਘੱਟ ਨਾ ਜਾਵੇ। ਘੜੇ ਦਾ ਪਾਣੀ ਪੀਦਾ ਬਹੁਤ ਬੈਸਟ। ਫੁੱਲ ਤੇ ਹੀ ਛੱਡ ਦਿੰਦੇ ਆਪਾਂ ਵੀ ਜਲਦੀ ਬਣ ਜੇ।
ਫਿਰ ਆਪਾਂ ਵੀ ਖੇਤ ਜਾਣਾ ਨਾ ਚਾਹ ਪੀ ਕੇ। ਸਮਰ ਦਾ ਹੁਣ ਅੱਜ ਰਿਜ਼ਲਟ ਜਿਹੜਾ ਕੱਲ ਟੈਸਟ ਦੇ ਕੇ ਆਇਆ ਸੀ ਹਨਾ, ਅੱਜ ਇਹਨੂੰ ਟੈਨਸ਼ਨ ਬਣੀ ਹੋਈ ਹੈ। ਹੂੰ ਦੇ ਫੋਨ ਲੈ ਫੋਨ ਤੇ ਸਕੂਲ 'ਚ ਹੀ ਕਰ ਲੈਗਾ ਫੋਨ, ਦੱਸਦੇ ਨਹੀਂ ਹੈਗੇ ਐਵੇਂ? ਕਿਉਂ
ਐ ਨਹੀਂ ਦੱਸਦੇ ਉਹ ਰਿਸੈਪਸ਼ਨ ਵਾਲੇ ਤਾਂ ਨਹੀਂ ਦੱਸਦੇ।
ਕਿਉਂ ਨਹੀਂ ਦੱਸਦੇ?
ਪਤਾ ਨਹੀਂ।
ਅੱਛਾ, ਦਾਦੀ ਮਾਂ ਦੀ ਸੇਵਾ ਕਰ ਰਹੇ ਵੀ ਪਾਸ ਹੋ ਜਾ ਹੈਂ।
ਕਰਨੀ ਪਊਗੀ, ਜੇ ਫੇਲ ਹੋ ਗਿਆ ਫਿਰ ਬਾਅਦ ਚ ਨਾ ਹੋ ਜਾਏ।
ਇੱਧਰ ਚਾਹ ਵੀ ਰਿੱਝਣ ਲੱਗੀ ਤੇ ਇਹਦਾ ਆਪਾਂ ਨੂੰ ਹੁਣ ਪਤਾ ਇਹਦਾ ਆਪਾਂ ਨੂੰ ਹੁਣ ਪਤਾ ਲੱਗਿਆ ਵੀ ਆਹ ਵੀ ਪਿਆ ਸੀ ਇੱਕ ਟਿੱਡਾ ਜਿਹਾ ਇੱਧਰ। ਇਹਨੂੰ ਪਾਉਣੇ ਆਪਾਂ ਹੁਣ ਕੁੱਟ ਕੇ ਕੱਟ ਕੇ। ਲਓ ਜੀ, ਕੁੱਟ ਲਿਆ ਆਪਾਂ ਅਦਰਕ। ਦੁੱਧ ਕਾਹਦੇ ਚ ਪਾਈ ਓਏ, ਕਾਹਦੇ ਚ ਜੱਗ ਗੜਵੀ? ਕੀ ਹੋ ਗਿਆ ਓਏ, ਕੀ ਹੋ ਗਿਆ ਹੈ? ਦੱਸ ਤਾਂ ਦੇ। ਹੈ ਆ ਗਿਆ ਰਿਜ਼ਲਟ?
ਹਾਂ।
ਕੌਣ ਗਿਆ ਸੀ?
ਰਮਾਨ।
ਕੀ ਕਹਿੰਦਾ? ਫੋਟੋ ਭੇਜ ਉਹਨੂੰ ਕਿਹਾ ਖਿੱਚ ਕੇ। ਹੈ ਦਿਖਾ ਦਿਖਾ।
ਕਈ ਨੇ ਸਮਰ ਪ੍ਰਤਾਪ ਸਿੰਘ।
ਆਹ ਦੇਖ, ਫਾਦਰ ਨੇਮ ਵੀ ਤਾਂ ਸਹੀ ਹੈ।
ਕਿੱਥੇ ਹੈ? ਸਮਰ ਪ੍ਰਤਾਪ ਦਿਖਾ ਪਹਿਲਾਂ। ਆ ਸੀ, ਹਾਂ ਠੀਕ ਹੈ। ਕਿੰਨੇ ਬੱਚੇ ਨੇ ਇਹ ਚ?
ਥਰਟੀ।
ਹਾਂਜੀ, ਚਾਹ ਪੀ ਲਈ ਤੇ ਹੁਣ ਆਪਾਂ ਚੱਲਦੇ ਹਾਂ ਖੇਤ। ਤੇ ਬਾਹਰ ਅੱਜ ਹਵਾ ਇੰਨੀ ਚੱਲਦੀ ਹੈ ਨਾ, ਕਮਲੇ ਕੀਤੇ ਪਿਆ, ਕੱਪੜੇ ਕੁੱਪੜੇ ਸਾਰੇ ਡਿੱਗ ਜਾਂਦੇ ਆ, ਫਿਰ ਟੰਗਦੇ ਆ। ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ, ਦੇਖੋ ਕਿੰਨੀ ਤੇਜ਼ ਹਵਾ ਦੇਖੋ। ਅੱਜ ਤਾਂ ਕਮਲਾ ਹੀ ਕਰੇ ਪਏ ਆ ਹਵਾ ਨੇ। ਲਓ ਜੀ, ਆਪਾਂ ਹਜੇ ਖੇਤ ਪਹੁੰਚੇ ਵੀ ਨਹੀਂ ਸੀ, ਪਿੱਛੋਂ ਫੋਨ ਚਲਾ ਗਿਆ ਕਿ ਰਿਸ਼ਤੇਦਾਰ ਆ ਰਹੇ ਨੇ ਜੱਗੀ ਹੋਰੀ, ਤੇ ਤਾਂ ਕਰਕੇ ਆਪਾਂ ਵਾਪਸ ਆ ਗਏ। ਤੇ ਹੁਣ ਉਹਨਾਂ ਨਾਲ ਗੱਲਾਂ ਬਾਤਾਂ ਮਾਰਾਂਗੇ, ਫਿਰ ਦੇਖਦੇ ਹਾਂ ਜੇ ਟਾਈਮ ਬਚਿਆ ਫਿਰ ਜਾਵਾਂਗੇ ਆਪਾਂ। ਆਪਾਂ ਨਾ ਬਾਹਰ ਸੈਰ ਕਰਨ ਗਏ ਸੀਗੇ ਤੇ ਠੰਡ ਲੱਗਦੀ ਸੀ, ਮੈਂ ਇੱਥੋਂ ਮੁੜ ਕੇ ਵਾਪਸ ਜਾ ਕੇ ਨਾ ਕੋਟੀ ਪਾਈ ਆ ਤੇ ਤਾਂ ਠੀਕ ਲੱਗਿਆ। ਬਹੁਤ ਠੰਡ ਲੱਗ ਰਹੀ ਆ ਬਈ, ਪਤਾ ਨਹੀਂ ਕਿੱਥੇ, ਦੱਸਿਓ ਕਿ ਕਿਸੇ ਨੂੰ ਪਤਾ ਵੀ ਕਿਤੇ ਮੀਂਹ ਪਿਆ ਜਾਂ ਕਿਤੇ ਪਹਾੜਾਂ 'ਚ ਬਰਫ਼ ਵਗੈਰਾ ਪੈ ਰਹੀ ਹੈ ਤੇ ਬਹੁਤ ਜ਼ਿਆਦਾ ਠੰਡ ਹੋ ਗਈ ਪੰਜਾਬ 'ਚ ਬਈ। ਸਾਰੇ ਕਿਤੇ ਹੀ ਠੰਡ ਹੈ, ਇਹ ਨਹੀਂ ਵੀ ਕਿਤੇ ਆਪਣੇ ਇੱਥੇ ਇਕੱਲੇ ਏਰੀਏ 'ਚ, ਤੇ ਬਹੁਤ ਜ਼ਿਆਦਾ ਠੰਡ ਹੋ ਗਈ।
ਤੇ ਜੱਗੀ ਹੋਰੀ ਕਾਫੀ ਲੇਟ ਹੀ ਗਏ ਸੀਗੇ ਤੇ ਅਸੀਂ ਤਾਂ ਕਿਹਾ ਸੀ ਵੀ ਰਾਤ ਰਹਿ ਜਾਓ, ਪਰ ਰਹੇ ਨਹੀਂ, ਕਹਿੰਦੇ ਕੰਮ ਹੈ ਸਾਨੂੰ ਜ਼ਰੂਰੀ, ਤਾਂ ਕਰਕੇ ਜਾਣਾ ਪੈਣਾ। ਤੇ ਫਿਰ ਇਸ ਕਰਕੇ ਆਪਣੇ ਤੋਂ ਖੇਤ ਵੀ ਨਹੀਂ ਜਾਇਆ ਗਿਆ। ਤੇ ਹੁਣ ਕੱਲ੍ਹ ਵਾਲੇ ਦਿਨ ਦੇਖਾਂਗੇ ਕਿੱਦਾਂ ਦਾ ਦਿਨ ਚੜ੍ਹਦਾ ਤੇ ਕੀ ਕੀ ਕਰਾਂਗੇ, ਉਹ ਆਪਾਂ ਅਗਲੇ ਵਲੌਗ 'ਚ ਦੱਸਾਂਗੇ। ਤੇ ਅੱਜ ਵਾਲੇ ਵਲੌਗ 'ਚ ਇੰਨਾ ਹੀ ਆ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਆ ਨੈਕਸਟ ਵਲੌਗ 'ਚ। Thanks for watching, bye bye.